ਭਾਈ ਮਰਦਾਨਾ ਸਾਹਿਬ ਨੇ 27 ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਲਾਏ। ਵਕਤ ਆ ਗਿਆ, ਬੱਚੇ ਵੱਡੇ ਹੋ ਗਏ ਤੇ ਪਿੰਡੋਂ ਸੁਨੇਹਾ ਆ ਗਿਆ, ਭਾਈ ਤੇਰੀ ਬੱਚੀ ਦਾ ਰਿਸ਼ਤਾ ਕੋਈ। ਉਦੋਂ ਲੋਕ ਬਚਪਨ ਵਿੱਚ ਹੀ ਕਰ ਦਿੰਦੇ ਸਨ। ਬੱਚੇ ਜਵਾਨ ਹੋ ਗਏ, ਭਾਈ ਹੁਣ ਵਿਆਹ ਸ਼ਾਦੀ ਦੇ ਦਿਨ ਰੱਖਣੇ ਨੇ ਮਰਦਾਨਿਆ, ਤੇਰੇ ਬੱਚਿਆਂ ਦੇ ਵਿਆਹ ਹਨ। ਤੇ ਸੁਨੇਹਾ ਭੇਜ ਦਿੱਤਾ, ਭਾਈ ਉਹ ਲੜਕੇ ਵਾਲੇ ਰਿਸ਼ਤਾ ਮੰਗਦੇ ਨੇ। ਤੇ ਮਰਦਾਨੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਿਹਾ, ਭਾਈ ਮਰਦਾਨਾ ਜੀ ਨੇ, ਕਹਿੰਦੇ ਮਹਾਰਾਜ ਪਿੰਡੋਂ ਸੁਨੇਹਾ ਆਇਆ, ਬੱਚਿਆਂ ਦਾ ਵਿਆਹ ਰੱਖਣਾ। ਤਾਂ ਸਤਿਗੁਰੂ ਕਹਿੰਦੇ ਜਾ ਕੇ ਆਓ ਭਾਈ। ਭਾਈ ਮਰਦਾਨਾ ਜੀ ਜਾਓ, ਇਹ ਜ਼ਿੰਮੇਵਾਰੀਆਂ ਨਿਭਾਉਣੀਆਂ ਧਰਮ ਹੈ, ਗ੍ਰਸਤ ਧਰਮ ਹੈ। ਜਾਓ, ਜਾ ਕੇ ਆਪਣੀ ਜ਼ਿੰਮੇਵਾਰੀ ਨਿਭਾਓ। ਇਹ ਗ੍ਰਸਤ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪਰਿਵਾਰ ਬੱਚਿਆਂ ਦੀਆਂ ਧਰਮ ਹੈ, ਕਿਉਂਕਿ ਸਾਧ ਸੰਗਤ ਗੁਰਮਤਿ ਵਿੱਚ ਸਭ ਤੋਂ ਵੱਡਾ ਧਰਮ ਗ੍ਰਸਤ ਨੂੰ ਕਿਹਾ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਸਤਿਗੁਰਾਂ ਭਾਈ ਮਰਦਾਨੇ ਨੂੰ ਭੇਜ ਦਿੱਤਾ ਤੇ ਸਾਧ ਸੰਗਤ ਉਹ ਸੁਲਤਾਨਪੁਰ ਤੋਂ ਤਲਵੰਡੀ ਆ ਗਏ। ਕਾਰਜ ਦਾ ਦਿਨ ਰੱਖ ਦਿੱਤਾ, ਵਿਆਹ ਸ਼ਾਦੀ ਦੇ ਦਿਨ ਬੰਨ੍ਹਣੇ ਸਨ, ਆ ਕੇ ਸਗਨ ਦੀ ਰਸਮ ਹੋ ਗਈ। ਕੁਝ ਮਹੀਨੇ ਬੰਨ੍ਹ ਦਿੱਤੇ, ਕਿਉਂਕਿ ਉਦੋਂ ਲੋਕ ਦਿਨ ਨਹੀਂ, ਮਹੀਨਿਆਂ ਵਿੱਚ ਦਿਨ ਬੰਨ੍ਹਦੇ ਸੀ। 6-6 ਮਹੀਨੇ ਬੰਨ੍ਹ ਦੇਣਾ ਵਿਆਹ। ਤਾਂ ਭਾਈ ਮਰਦਾਨਾ ਜੀ ਨੇ ਆਪਣੀ ਲੜਕੀ ਦਾ ਵਿਆਹ 6 ਮਹੀਨੇ ਵਾਸਤੇ ਬੰਨ੍ਹ ਦਿੱਤਾ ਕਿ ਭਾਈ ਕੱਤੇ ਦੀ ਜਦੋਂ ਆਹ ਤਰੀਕ ਆਏਗੀ, ਉਦੋਂ ਆਪਾਂ ਇਸ ਤਰ੍ਹਾਂ ਸ਼ਾਦੀ ਦਾ ਦਿਨ ਰੱਖ ਦਿੱਤਾ। ਵਿਆਹ ਸ਼ਾਦੀ ਦਾ ਦਿਨ ਬੰਨ੍ਹ ਕੇ ਤਲਵੰਡੀਓਂ ਫਿਰ ਵਾਪਸ ਆ ਗਏ ਸੁਲਤਾਨਪੁਰ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਫਿਰ ਉਸ ਹੱਟ ਉੱਤੇ ਮੋਦੀ ਖਾਨੇ ਸੇਵਾ ਲੱਗ ਗਏ। ਤਾਂ ਭਾਈ ਮਰਦਾਨਾ ਜਦੋਂ ਵਾਪਸ ਆਏ ਨਾ, ਤਾਂ 2-3 ਦਿਨ ਹੋ ਗਏ, ਉਦਾਸ ਰਹਿਣ ਲੱਗ ਪਏ। ਸਤਿਗੁਰਾਂ ਕਿਹਾ, ਮਰਦਾਨਿਆ, ਅੱਗੇ ਵਾਂਗ ਤੇਰੇ ਚਿਹਰੇ ਉੱਤੇ ਖੁਸ਼ੀ ਨਹੀਂ, ਤੂੰ ਉਦਾਸ ਲੱਗਦਾ, ਕੀ ਗੱਲ, ਕੋਈ ਘਰ ਵਿੱਚ ਚਿੰਤਾ ਹੈ? ਪਿੱਛੇ ਪਰਿਵਾਰ ਵਿੱਚ ਲੜਕੀ ਦਾ ਰਿਸ਼ਤਾ ਕਰਕੇ ਦਿਨ ਬੰਨ੍ਹ ਕੇ ਆਇਆ, ਉਦਾਸ ਕਿਉਂ ਹੈ? ਕੋਈ ਚਿੰਤਾ ਹੈ? ਮਰਦਾਨੇ ਕਿਹਾ, ਹਾਂ ਮਹਾਰਾਜ, ਚਿੰਤਾ ਹੈ। ਜੇ ਚਿੰਤਾ ਤੁਹਾਨੂੰ ਨਹੀਂ ਦੱਸਣੀ ਮਹਾਰਾਜ, ਹੋਰ ਕਿਹਨੂੰ ਦੱਸਣੀ ਹੈ? ਸਿੱਖ ਨੇ ਜੇ ਗੁਰੂ ਨੂੰ ਆਪਣੀ ਪਰੇਸ਼ਾਨੀ ਨਹੀਂ ਦੱਸਣੀ, ਫਿਰ ਹੋਰ ਕਿਹਨੂੰ ਦੱਸਣੀ? ਲੋਕਾਂ ਨੂੰ ਦੱਸੋਗੇ, ਉਹ ਮਜ਼ਾਕ ਉਡਾ ਸਕਦੇ ਨੇ। ਲੋਕਾਂ ਨੂੰ ਦੱਸੋਗੇ, ਉਹ ਤੁਹਾਡੀ ਪਰੇਸ਼ਾਨੀ ਦਾ, ਤੁਹਾਡੀ ਕਮਜ਼ੋਰੀ ਦਾ ਨਜਾਇਜ਼ ਫਾਇਦਾ ਉਠਾ ਸਕਦੇ ਨੇ। ਇਸ ਲਈ ਸਿੱਖ ਨੂੰ ਜੋ ਕੋਈ ਪਰੇਸ਼ਾਨੀ ਹੈ, ਉਹ ਗੁਰੂ ਨੂੰ ਦੱਸਣੀ ਚਾਹੀਦੀ। ਭਾਈ ਮਰਦਾਨੇ ਕਿਹਾ, ਮਹਾਰਾਜ, ਤੁਹਾਨੂੰ ਨਹੀਂ ਦੱਸਣਾ, ਹੋਰ ਕਿਹਨੂੰ ਦੱਸਣਾ ਹੈ? ਮਹਾਰਾਜ, ਇੱਕ ਪਰੇਸ਼ਾਨੀ ਹੈ, ਮੈਂ ਬੱਚੀ ਦਾ ਰਿਸ਼ਤਾ ਕਰਕੇ ਦਿਨ ਤਾਂ ਬੰਨ੍ਹ ਆਉਂਦੇ ਨੇ ਮਹਾਰਾਜ, 6 ਮਹੀਨਿਆਂ ਬਾਅਦ ਕੱਤਕ ਦੀ ਪੁੰਨਿਆ ਤੋਂ ਵਿਆਹ ਰੱਖ ਦਿੱਤਾ ਹੈ। ਪਰ ਸਤਿਗੁਰੂ, ਇੱਕ ਚਿੰਤਾ ਹੈ, ਮੈਂ ਕੰਮ ਤਾਂ ਕੋਈ ਜ਼ਿੰਦਗੀ 'ਚ ਕੀਤਾ ਨਹੀਂ, ਤੁਹਾਡੇ ਨਾਲ ਹੀ 25-27 ਵਰ੍ਹੇ ਗੁਜ਼ਾਰ ਦਿੱਤੇ। ਸਤਿਗੁਰੂ, ਵਿਆਹ ਕਿਵੇਂ ਕਰਾਂਗਾ? ਮੈਂ ਅਕਸਰ ਵਿਆਹ ਤੇ ਜਾਣਾ, ਕੋਈ ਪੈਸਾ ਧੇਲਾ।
ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਪਲ ਚੁੱਪ ਕਰਕੇ ਫਿਰ ਹੱਸ ਪਏ, ਕਹਿੰਦੇ, ਮਰਦਾਨਿਆ, ਜੇ ਤੂੰ ਭਾਈ ਸਾਡੇ ਨਾਲ ਇੰਨੇ ਸਾਲ ਲਾਏ ਨੇ, ਕੋਈ ਨਹੀਂ, ਤੇਰੇ ਕਾਰਜ ਵੀ ਵਧੀਆ ਹੋਣਗੇ, ਤੂੰ ਮਾਇਆ ਦੀ ਚਿੰਤਾ ਨਾ ਕਰ, ਤੇਰੀ ਧੀ ਦਾ ਕਾਰਜ ਵਧੀਆ ਹੋਏਗਾ। ਮਰਦਾਨਿਆ, ਉਹ ਧੀ ਤੇਰੀ ਨਹੀਂ ਹੈ, ਉਹ ਸਾਡੀ ਧੀ ਹੈ। ਮਰਦਾਨੇ ਕਿਹਾ, ਮਹਾਰਾਜ ਵੇਖ ਲਓ ਤੁਸੀਂ, ਕਾਰਜ ਕਰਨ ਵਾਸਤੇ ਮਾਇਆ। ਸਤਿਗੁਰਾਂ ਕਿਹਾ, ਕੋਈ ਗੱਲ, ਤੂੰ ਮਾਇਆ ਦੀ ਚਿੰਤਾ ਛੱਡ, ਤੇਰੇ ਕਾਰਜ ਵਧੀਆ ਹੋਣਗੇ, ਤੂੰ ਖੁਸ਼ ਰਿਹਾ ਕਰ। ਸਮਾਂ ਲੰਘਦਾ ਗਿਆ, ਬੰਨੇ ਦਿਨ ਛੇਤੀ ਆ ਜਾਂਦੇ ਨੇ। ਮਹੀਨਾ 2 ਮਹੀਨੇ ਗੁਜ਼ਰਦਿਆਂ ਗੁਜ਼ਰਦਿਆਂ ਕੱਤਕ ਦੇ ਮਹੀਨਾ ਨੇੜੇ ਆ ਗਿਆ। ਤੇ ਭਾਈ ਮਰਦਾਨੇ ਨੇ ਸੱਚੇ ਪਾਤਸ਼ਾਹ ਨੂੰ ਕਿਹਾ, ਮਹਾਰਾਜ ਹੁਣ ਵਿਆਹ ਸ਼ਾਦੀ ਵਿੱਚ 20-25 ਦਿਨ ਰਹਿ ਗਏ ਨੇ, ਮਹਾਰਾਜ ਹੁਕਮ ਕਰੋ, ਹੁਣ ਮੈਂ ਪਿੰਡ ਵੀ ਜਾਣਾ ਤੇ ਮੈਨੂੰ ਆਗਿਆ ਦਿਓ, ਜਾ ਕੇ ਮੈਂ ਕਾਰਜ ਕਰਾਂ। ਠੀਕ ਹੈ ਮਹਾਰਾਜ, ਪਰਿਵਾਰ ਸਾਂਝਾ, ਤਾਏ ਚਾਚੇ ਪਿਓ ਪਰਿਵਾਰ ਸਾਰਾ ਕਾਰਜ ਕਰਨਗੇ, ਪਰ ਮੇਰੀ ਜ਼ਿੰਮੇਵਾਰੀ ਉਹ ਮੇਰੀ ਬੱਚੀ ਹੈ, ਮੇਰੇ ਬੱਚਿਆਂ ਦਾ ਵਿਆਹ ਮਹਾਰਾਜ ਮੈਨੂੰ ਜਾਣਾ ਚਾਹੀਦਾ। ਸਤਿਗੁਰਾਂ ਕਿਹਾ, ਮਰਦਾਨਿਆਂ ਜ਼ਰੂਰ ਜਾਣਾ ਚਾਹੀਦਾ। ਹੁਣ ਭਾਈ ਮਰਦਾਨਾ ਸੋਚਦਾ, ਮਹਾਰਾਜ ਕਹਿੰਦੇ ਸਨ ਕਾਰਜ ਵਧੀਆ ਹੋਣਗੇ, ਮਾਇਆ ਦੀ ਚਿੰਤਾ ਨਾ ਕਰ, ਤੇ ਕਹਿ ਤਾਂ ਰਹੇ ਨਹੀਂ ਵੀ ਪੈਸੇ ਲੈ ਜਾ, ਮੈਂ ਆਪ ਕਿਵੇਂ ਮੰਗਾਂ ਮਹਾਰਾਜ ਤੋਂ? ਆਪਣੀ ਜ਼ੁਬਾਨ ਤੋਂ ਕਹਿ ਤਾਂ ਰਹੇ ਨਹੀਂ ਕਿ ਮਰਦਾਨਿਆਂ ਪੈਸੇ ਵੀ ਲੈ ਜਾ ਭਾਈ, ਵਿਆਹ ਤੇ ਚਾਹੀਦੇ ਨੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਦੋਂ ਨਮਸਕਾਰ ਕਰਕੇ ਤੁਰਨ ਲੱਗੇ ਤੇ ਮਨ ਦੇ ਅੰਦਰ ਖਿਆਲ ਆਉਂਦਾ, ਉਦੋਂ ਤਾਂ ਮਹਾਰਾਜ ਕਹਿੰਦੇ ਸੀ ਕਾਰਜ ਵਧੀਆ ਹੋਣਗੇ, ਮਾਇਆ ਦੀ ਚਿੰਤਾ ਨਾ ਕਰ, ਹੁਣ ਨਾਮ ਹੀ ਨਹੀਂ ਲੈ ਰਹੇ ਵੀ ਪੈਸੇ ਲੈ ਜਾ। ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਤੋਰਨ ਲੱਗੇ ਤੇ ਫਿਰ ਮਹਾਰਾਜ ਹੱਸ ਪਏ, ਕਹਿੰਦੇ, ਮਰਦਾਨਿਆ ਚਿੰਤਾ ਨਾ ਕਰ, ਤੇਰੇ ਕਾਰਜ ਵਧੀਆ ਹੋਣਗੇ, ਤੇਰੀ ਧੀ ਦਾ ਵਿਆਹ ਇੱਦਾਂ ਹੋਣਾ ਜਿਵੇਂ ਰਾਜਿਆਂ ਦੀਆਂ ਧੀਆਂ ਦਾ ਵਿਆਹ ਹੁੰਦਾ। ਮਰਦਾਨੇ ਮਹਾਰਾਜ ਨੂੰ ਰੋਸ ਜਿਹਾ ਕਰਕੇ ਕਿਹਾ, ਮਹਾਰਾਜ ਰੋਟੀ ਪੱਕੀ ਪੈ ਜਾਏ ਇੰਨਾ ਹੀ ਬਹੁਤ ਹੈ, ਸਤਿਗੁਰੂ ਰਾਜਿਆਂ ਦੀਆਂ ਧੀਆਂ ਵਾਂਗ ਵਿਆਹ ਕਿਵੇਂ ਹੋਣਾ? ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਅਜੇ ਇਸ ਤਰ੍ਹਾਂ ਕਹਿ ਕੇ ਹਟੇ, ਇੰਨੇ ਨੂੰ ਮਲਸੀਆਂ ਦਾ ਚੌਧਰੀ ਭਾਈ ਭਗੀਰਥ ਮਹਾਰਾਜ ਦੇ ਚਰਨਾਂ 'ਚ ਪਹੁੰਚ ਗਿਆ। ਉਹਨੇ ਮੱਥਾ ਟੇਕਿਆ। ਸਤਿਗੁਰਾਂ ਕਿਹਾ, ਲੈ ਵੀ ਚੌਧਰੀ ਵੀ ਆ ਗਿਆ, ਵੇਖੀ ਹੁਣ ਕਾਰਜ ਕਿਵੇਂ ਹੁੰਦੇ ਨੇ। ਸਤਿਗੁਰਾਂ ਬਚਨ ਕਿਹਾ, ਭਾਈ ਮਰਦਾਨਾ ਜੀ ਨੂੰ ਨਾਲ ਲੈ ਜਾਓ ਚੌਧਰੀ ਜੀ। ਕਹਿੰਦੇ, ਮਹਾਰਾਜ ਹੁਕਮ। ਕਹਿੰਦੇ, ਇਹਨਾਂ ਨੂੰ ਲਾਹੌਰ ਲੈ ਕੇ ਜਾਓ। ਕਹਿੰਦੇ, ਮਹਾਰਾਜ ਹੁਕਮ ਕਰੋ। ਕਹਿੰਦੇ, ਭਾਈ ਮਰਦਾਨੇ ਦੀ ਬੱਚੀ ਦਾ ਵਿਆਹ ਹੈ ਤੇ ਲਾਹੌਰ ਤੋਂ ਬਰੀ ਦਾ ਸਮਾਨ ਖਰੀਦ ਕੇ ਲਿਆਉਣਾ। ਤੇ ਭਾਈ ਭਗੀਰਥ ਨੂੰ ਮਹਾਰਾਜ ਨੇ ਹੁਕਮ ਕੀਤਾ, ਕਹਿੰਦੇ, ਤੂੰ ਚੌਧਰੀ ਹੈ, ਤੈਨੂੰ ਪਤਾ ਹੈ ਸੰਸਾਰ ਵਿੱਚ ਸਮਾਨ ਕਿਵੇਂ ਕਿੱਥੋਂ ਖਰੀਦੀਦਾ। ਕਹਿੰਦੇ, ਉੱਥੇ ਇੱਕ ਬਹੁਤ ਵੱਡਾ ਸੇਠ ਰਹਿੰਦਾ, ਉਹਦੇ ਕੋਲ ਜਾਇਓ, ਸਭ ਤੋਂ ਵਧੀਆ ਬਰੀ ਦਾ ਸਮਾਨ ਖਰੀਦਣਾ, ਇੱਦਾਂ ਦੇ ਕੱਪੜੇ ਖਰੀਦਣੇ ਜਿੱਦਾਂ ਦੇ ਰਾਜਿਆਂ ਦੀਆਂ ਧੀਆਂ ਵਾਸਤੇ ਖਰੀਦੀ।
ਚੌਧਰੀ ਨੇ ਕਿਹਾ, ਮਹਾਰਾਜ ਸੱਤ ਵਚਨ। ਸਤਿਗੁਰਾਂ ਕਿਹਾ, ਮਰਦਾਨੇ ਦੀ ਬੱਚੀ ਵਾਸਤੇ ਜਿਹੜਾ ਚੂੜਾ ਖਰੀਦਣਾ ਨਾ, ਉਹ ਹਾਥੀ ਦੰਦ ਦਾ ਚਾਹੀਦਾ ਭਗੀਰਥ, ਉੱਥੇ ਕਿਸੇ ਵੀ ਸੇਠ ਕੋਲੋਂ ਮਿਲੇ ਉਸੇ ਦੁਕਾਨਦਾਰ ਤੋਂ ਲਿਆਉਣਾ, ਰਾਤ ਨਹੀਂ ਰਹਿਣਾ, ਪਰ ਸਮਾਨ ਉਹ ਖਰੀਦਣਾ ਜਿਹੜਾ ਰਾਜਿਆਂ ਦੀਆਂ ਧੀਆਂ ਵਾਸਤੇ। ਚੌਧਰੀ ਨੇ ਕਿਹਾ, ਮਹਾਰਾਜ ਸੱਤ ਵਚਨ। ਤੁਰਨ ਲੱਗਿਆਂ ਪਾਤਸ਼ਾਹ ਨੇ ਜਦੋਂ 101 ਰਜਤਪਣ ਮੋਹਰਾਂ ਦੀ ਥੈਲੀ ਦਿੱਤੀ, ਮਰਦਾਨੇ ਦੀਆਂ ਅੱਖਾਂ 'ਚੋਂ ਹੰਝੂ ਕਿਰ ਗਏ। ਮਹਾਰਾਜ 5-7 ਮੋਹਰਾਂ ਦੇ ਦਿੰਦੇ, ਮੇਰਾ ਵਿਆਹ ਨਿਬੜ ਜਾਣਾ ਸੀ, ਇੰਨਾ ਪੈਸਾ ਕਿਉਂ? ਸਤਿਗੁਰਾਂ ਕਿਹਾ, ਮਰਦਾਨਿਆ ਤੂੰ ਸਾਡੇ ਨਾਲ ਰਿਹਾ, ਤੇਰੇ ਬੱਚਿਆਂ ਦਾ ਵਿਆਹ ਐ ਹੋਣਾ ਚਾਹੀਦਾ ਜਿਵੇਂ ਰਾਜਿਆਂ ਦਾ ਬੱਚਿਆਂ ਦਾ। ਮਰਦਾਨਿਆ ਤੂੰ ਸਾਡੇ ਤੇ ਵਿਸ਼ਵਾਸ ਕਰਕੇ ਰਿਹਾ, ਮਰਦਾਨਿਆ ਤੂੰ ਸਾਡੇ ਤੇ ਭਰੋਸਾ ਕਰਕੇ ਰਿਹਾ। ਜੇ ਦੁਨੀਆ ਅੱਜ ਤੈਨੂੰ ਕਵੇ ਮਰਦਾਨੇ ਨੇ 25 ਸਾਲ ਗੁਰੂ ਨਾਨਕ ਨਾਲ ਗੁਜ਼ਾਰ ਦਿੱਤੇ, ਆ ਫਿਰ ਵਿਆਹ ਕਾਰਜ ਤਾਂ ਸਹੀ ਨਾ ਹੋਏ, ਕਹਿੰਦੇ ਨਹੀਂ ਮਰਦਾਨਿਆ ਉਹ ਲਾਜ ਸਾਨੂੰ ਹੈ, ਜਾਂ ਤੂੰ ਹੁਣ ਸਮਾਨ ਖਰੀਦ। ਅੱਖਾਂ ਭਰ ਕੇ ਰੋ ਪਿਆ। ਸਤਿਗੁਰਾਂ ਚੌਧਰੀ ਭਗੀਰਥ ਨੂੰ ਘੱਲਿਆ, ਉਹਨੇ ਸੇਠ ਮਨਸੁਖ ਦੇ ਹੱਟ ਤੋਂ ਬਰੀ ਦਾ ਸਮਾਨ ਖਰੀਦਿਆ। ਇਤਿਹਾਸ ਕਹਿੰਦਾ ਸਭ ਤੋਂ ਮਹਿੰਗਾ ਵਰੀ ਦਾ ਸੂਟ, ਸਭ ਤੋਂ ਮਹਿੰਗਾ ਰਾਜਿਆਂ ਦੀਆਂ ਧੀਆਂ ਵਾਸਤੇ ਬਣਿਆ ਹੋਇਆ ਹਾਥੀ ਦੰਦ ਦਾ ਚੂੜਾ ਚੌਧਰੀ ਭਗੀਰਥ ਖਰੀਦ ਕੇ ਲਿਆਏ। ਉਹ ਵਰੀ ਦਾ ਸਮਾਨ ਜਦੋਂ ਤਲਵੰਡੀ ਭੇਜਿਆ, ਦੁਨੀਆ ਵੇਖ ਕੇ ਹੈਰਾਨ ਹੋ ਰਹੀ ਸੀ, ਇੰਨੇ ਮਹਿੰਗੇ ਕੱਪੜੇ ਮਰਦਾਨੇ ਦੇ ਬੱਚਿਆਂ ਵਾਸਤੇ। ਫਿਰ ਸਤਿਗੁਰਾਂ ਸੁਨੇਹਾ ਦਿੱਤਾ ਸਿੱਖਾਂ ਦੇ ਹੱਥ, ਕਹਿੰਦੇ ਭਾਈ ਰਾਏ ਬੁਲਾਰ ਨੂੰ ਸੁਨੇਹਾ ਦਿਓ, ਤਲਵੰਡੀ ਦਾ ਨਵਾਬ ਰਾਏ ਬੁਲਾਰ ਵਿਆਹ ਵਿੱਚ ਸ਼ਾਮਲ ਹੋਵੇ, ਉਹਨੂੰ ਕਹੋ ਗੁਰੂ ਨਾਨਕ ਸਾਹਿਬ ਆ ਰਹੇ ਨੇ। ਉਹ ਪਹੁੰਚੇ ਤੇ ਸਾਧ ਸੰਗਤ ਕਹਿੰਦੇ ਨੇ ਰਾਏ ਬੁਲਾਰ ਨੇ ਸਾਰਾ ਕਾਰਜ ਆਪ ਮੋਹਰੇ ਹੋ ਕੇ ਕੀਤਾ। ਗੁਰੂ ਨਾਨਕ ਸਾਹਿਬ ਦੇ ਪਹੁੰਚਣ ਤੋਂ ਪਹਿਲਾਂ ਰਾਏ ਬੁਲਾਰ ਪਹੁੰਚਿਆ ਹੋਇਆ ਸੀ। ਸੁਲਤਾਨਪੁਰ ਦਾ ਨਵਾਬ ਦੌਲਤ ਖਾਨ ਲੋਧੀ ਪਹੁੰਚਿਆ, ਭਾਈਆ ਜੈ ਰਾਮ ਪਹੁੰਚਿਆ, ਵੱਡੀਆਂ ਵੱਡੀਆਂ ਰਿਆਸਤਾਂ ਦੇ ਰਾਜੇ ਪਹੁੰਚ ਗਏ, ਚੌਧਰੀ ਪਹੁੰਚ ਗਏ ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤਲਵੰਡੀ ਪਹੁੰਚੇ। ਉਦੋਂ ਦੁਨੀਆ ਵੇਖ ਰਹੀ ਸੀ ਮਰਦਾਨੇ ਦੀ ਲੜਕੀ ਦਾ ਵਿਆਹ ਹੈ ਤੇ ਇੰਨੇ ਵੱਡੇ ਵੱਡੇ ਰਾਜੇ ਢੁੱਕ ਗਏ ਨੇ ਵਿਆਹ ਉੱਤੇ। ਸਾਧ ਸੰਗਤ ਐਡੇ ਵੱਡੇ ਵੱਡੇ ਰਾਜੇ ਰਿਆਸਤਾਂ ਦੇ ਚੌਧਰੀ ਪਹੁੰਚ ਗਏ, ਨਵਾਬ ਦੌਲਤ ਖਾਨ ਲੋਧੀ, ਨਵਾਬ ਰਾਏ ਬੁਲਾਰ ਵਰਗੇ ਵੱਡੇ ਵੱਡੇ ਚੌਧਰੀ ਪਹੁੰਚ ਗਏ। ਇਹ ਸੱਚ ਹੈ, ਜਿੱਥੇ ਕੋਈ ਸਟੇਟ ਦਾ ਚੌਧਰੀ, ਕੋਈ ਮੰਤਰੀ ਆ ਜਾਏ ਜਾਂ ਕਿਸੇ ਸਟੇਟ ਦਾ ਚੀਫ ਮਿਨਿਸਟਰ ਆ ਜਾਏ, ਅੱਧੇ ਕੁ ਅਫਸਰ ਤਾਂ ਉਦੋਂ ਹੀ ਪਹਿਲੇ ਆ ਜਾਂਦੇ। ਜਦੋਂ ਤਲਵੰਡੀ ਵਿੱਚ ਐ ਰੌਣਕਾਂ ਲੱਗੀਆਂ, ਭਾਈ ਮਰਦਾਨੇ ਦਾ ਕਾਰਜ ਹੋਇਆ, ਐ ਬੱਚੀ ਦਾ ਡੋਲਾ ਤੁਰਿਆ ਜਿਵੇਂ ਰਾਜਿਆਂ ਦੀਆਂ ਬੱਚੀਆਂ ਦੇ ਡੋਲੇ ਜਾਂਦੇ ਨੇ। ਉਦੋਂ ਭਾਈ ਮਰਦਾਨੇ ਨੇ ਚਰਨਾਂ 'ਚ ਮੱਥੇ ਟੇਕ ਕੇ ਕਿਹਾ ਸੀ, ਸਤਿਗੁਰੂ ਤੂੰ ਕੱਲਾ ਭਾਈ ਕਿਹਾ ਨਹੀਂ, ਮਹਾਰਾਜ ਅੱਜ ਭਾਈ ਬਣਾ ਕੇ ਵੀ ਦਿਖਾ ਦਿੱਤਾ। ਗੁਰੂ ਨਾਨਕ ਤੂੰ ਕੱਲਾ ਭਾਈ ਬਣਾਇਆ ਨਹੀਂ, ਅੱਜ ਦੁਨੀਆ ਨੂੰ ਵੀ ਦਿਖਾ ਦਿੱਤਾ ਭਾਈ ਕੌਣ ਹੁੰਦਾ। ਸਤਿਗੁਰਾਂ ਭਾਈ ਮਰਦਾਨੇ ਨੂੰ ਇੰਨਾ ਵੱਡਾ ਮਾਣ ਦਿੱਤਾ। ਕਹਿਣ ਤੋਂ ਭਾਵ ਜ਼ਰੂਰਤ ਹੈ ਆਪਾਂ ਗੁਰੂ ਤੇ ਵਿਸ਼ਵਾਸ ਰੱਖੀਏ, ਲੋੜ ਹੈ ਮਹਾਰਾਜ ਤੇ ਭਰੋਸਾ ਰੱਖੀਏ, ਕੋਈ ਵੀ ਕਾਰਜ ਰੁਕਦਾ ਨਹੀਂ, ਉਹਦੇ ਉੱਤੇ ਭਰੋਸਾ ਰੱਖ ਕੇ ਚੱਲੀਏ। ਤਾਈਓ ਸਾਹਿਬ ਨੇ ਕਿਹਾ, ਧਰ ਜੀਅਰੇ ਇੱਕ ਟੇਕ ਤੂੰ, ਇੱਕ ਰੱਬ ਤੇ ਵਿਸ਼ਵਾਸ ਰੱਖੀ। ਬੰਦੇ ਮੁੱਕਰ ਸਕਦੇ ਨੇ, ਰੱਬ ਕਿਸੇ ਨੂੰ ਮੁੱਕਰ ਨਹੀਂ ਦਿੰਦਾ ਜੇ ਉਹਦੀ ਕਿਰਪਾ ਹੋ ਜਾਏ। ਲੋਕ ਨਾਰਾਜ਼ ਹੋ ਸਕਦੇ ਨੇ।